ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਪਹੁੰਚੇ ਹਾਂ ਜੀ ਚਲਾਕੀ cabin ਵਾਲੇ ਕੋਲ, ਮੁੰਡੇ ਖੜੇ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਕਿਵੇਂ ਆਏ ਫਿਰ ਅੱਜ?
ਬਸ ਅੱਜ ਗੇੜਾ ਮਾਰਨ ਆਏ
ਅੱਜ ਬਾਈ ਕੋਲ ਆਪਣੇ ਕੋਲ।
ਅੱਜ ਕੰਮ ਦੋ ਹੋ ਗਏ, ਇੱਕ ਤਾਂ ਕਰ ਲਿਆ ਇਹਦੇ ਕਿੰਨੀ ਬੈੜੀ ਦਾ ਸੌਦਾ।
ਹਾਂ।
ਇੱਕ ਨਾਲੇ cabin ਦੇਖ ਚੱਲਦੇ ਆ।
ਹਾਂ, ਉਦਣ ਦਾ ਕਹੀ ਜਾਂਦਾ ਮੈਂ ਗਾਂ ਵੇਚਣੀ ਹੈ, ਗਾਂ ਵੇਚਣੀ ਹੈ, ਮੈਂ ਕਿਹਾ ਬੋਲ ਅੱਜ ਰੁਪਈਏ। ਮੈਂ ਅੱਜ ਤੇਰੀ ਲੈ ਕੇ ਹੀ ਜਾਣੀ।
ਦਵਾਉਣੀ ਵੀ ਹੈ ਗਾਂ ਇੱਕ ਟੌਪ ਦੀ।
ਇਹਨੂੰ ਇੱਕ ਦਵਾਉਣੀ ਵੀ ਹੈ ਚੰਗੀ।
30 ਕੁ ਲੀਟਰ ਦੁੱਧ ਵਾਲੀ ਭਾਲਦਾ।
ਹਾਂ, ਹੈਗੀ।
ਇੱਕੋ ਵੀ ਮਤਲਬ ਇੱਕ ਨਾਲੇ ਗੁਜ਼ਾਰਾ ਹੋ ਜਵੇ।
ਹਾਂ, ਹਾਂ, ਵੀ ਇਹਦੇ ਕੰਮ ਫਿਰ ਡੰਗਰਾਂ ਨਾਲ ਅਲਝ ਹੀ ਜਾਂਦਾ।
ਹਾਂ।
ਪੈਸੇ ਕਹਿੰਦਾ ਕੋਈ ਚੱਕਰ ਨਹੀਂ, ਬਸ ਗਾਂ ਵਧੀਆ।
ਹਾਂ।
ਚੱਲੀਏ ਫਿਰ ਹੁਣ ਅੰਦਰ ਨੂੰ?
ਹਾਂ।
ਆ ਜਾਓ। ਹਾਂਜੀ ਬਾਈ, ਪਹੁੰਚ ਗਏ। ਆ ਖੜਾ ਹਰਸ਼ਵੀਰ ਦਾ ਟਰੈਕਟਰ, ਫਰੇਮ ਇਹਦੀ ਤਿਆਰ ਹੋ ਗਈ।
ਠੀਕ ਆ।
ਸਾਰੀ ਰੰਗ ਰੁੰਗ, ਮਤਲਬ ਇਹਨੂੰ ਹਲੇ ਫਾਈਨਲ ਟੱਚ ਨਹੀਂ ਰੰਗ ਦਾ ਦਿੱਤਾ। ਉਹ ਇਹਨਾਂ ਨੇ ਮੰਨ ਕੇ ਚੱਲ ਹੁਣ ਜਿਵੇਂ ਬਾਈ ਹੈ ਨਹੀਂ ਅੱਜ, ਮਰਗਤ ਹੋਈ ਹੋਈ ਇਹਨਾਂ ਦੇ, ਆਪਾਂ ਵੀ ਗੇੜਾ ਹੀ ਮਾਰਨਾ ਇਹਦੇ। ਇਹਦੀ ਉਹ ਦੇਖੋ, ਤੈਨੂੰ ਉੱਚੀ ਜਿਹੀ ਛੱਤ ਦਿਖਦੀ ਆ ਪਰਲੇ ਪਾਸੇ ਬੜੀ?
ਹਾਂ, ਹਾਂ।
ਪਿਛਲੇ ਪਾਸੇ।
ਪਿੱਛੇ ਵਾਲੀ ਆ।
ਹਾਂ, ਉਹ ਛੱਤ ਵੀ ਪ੍ਰਾਈਮਰ ਵੱਜ ਕੇ ਰੈਡੀ ਆ।
ਬੋਰਡ ਦੇ ਨਾਲ ਵਾਲੀ ਜਿਹੜੀ ਉਹ ਆ।
ਇਹਦੇ ਸ਼ੀਸ਼ੇ ਨਹੀਂ ਆਏ ਹਲੇ।
ਅੱਛਾ।
ਸ਼ੀਸ਼ੇ ਲਗਭਗ ਹੁਣ ਸੋਮਵਾਰ ਨੂੰ ਸ਼ਾਇਦ ਦੇ ਦੇਣ ਉਹ।
ਠੀਕ ਆ।
ਸ਼ੀਸ਼ੇ ਆ ਗਏ, ਇੱਕ ਵਾਰ ਸ਼ੀਸ਼ੇ ਟੈਂਪਰੇਰੀ ਨਾਲ ਲਾ ਕੇ ਚੈੱਕ ਕਰਕੇ ਸਾਰਾ ਇਹਨੇ ਜਦੇ ਪੇਂਟ ਮਾਰ ਕੇ ਇੱਧਰ ਵੀ ਇਹਦੇ ਪੈਰ ਪੂਰ ਜੇ ਕੱਸਤੇ ਟਰੈਕਟਰ ਦੇ।
ਠੀਕ ਆ।
ਠੀਕ ਆ, ਯਾਨੀ ਕਿ ਮੇਰੇ ਹਿਸਾਬ ਨਾਲ ਵੀ 5-7 ਦਿਨ ਦਾ ਕੰਮ ਹੋਰ ਹੈਗਾ ਟਰੈਕਟਰ ਦਾ।
5-6 ਤਰੀਕ ਤੱਕ ਹੋ ਜਾਊਗਾ ਰੈਡੀ।
ਹਾਂ, ਇੰਨੇ ਕੁ ਦਿਨ ਤੱਕ ਦੇ ਦੂਗਾ, ਥੋੜਾ ਜਿਹਾ ਮਰਗਤ ਕਰਕੇ ਕੰਮ ਲੇਟ ਹੋ ਗਿਆ ਹੁਣ।
ਉਹ ਵੀ ਜ਼ਰੂਰੀ ਆ, ਖਾਸ ਪ੍ਰੋਗਰਾਮ।
ਹਰਸ਼ਵੀਰ ਨੂੰ ਵੀ ਕਾਹਲੀ ਆ ਉਧਰ, ਉਹਦਾ ਟਰਾਲਾ ਤਿਆਰ ਹੋਇਆ ਖੜਾ, ਟਰੈਕਟਰ ਚਾਹੀਦਾ ਇਹਨੂੰ।
ਹੁਣ ਬਾਕੀ ਬਾਈਆਂ ਦਾ ਜ਼ੋਰ ਥੋੜਾ ਜਿਹਾ ਆਹੀ ਟਰੈਕਟਰ ਪਰ ਆ ਜ਼ਿਆਦਾ ਵੀ ਮਤਲਬ ਕੱਢ ਦਈਏ। ਉਹਦੇ ਕਰਕੇ ਥੋੜਾ ਬਹੁਤਾ ਤੈਨੂੰ ਪਤਾ ਹੁਣ ਰਿਸ਼ਤੇਦਾਰੀਆਂ 'ਚ 100 ਪ੍ਰੋਬਲਮ ਯਾਰ, ਇੱਧਰ ਉੱਧਰ ਹੋਏ ਜਾਂਦੇ ਆ ਕੰਮ।
ਕੰਮ ਆ ਉਹਦੇ ਕਰਕੇ ਇਹਨਾਂ ਦਾ 3-4 ਦਿਨ ਤਾਂ ਖਰਾਬ ਹੀ ਰੱਖ ਤੋਂ ਹੋ ਗਏ ਉਹਦੇ ਕਰਕੇ।
ਹੁਣ ਗਾਹਾਂ ਫੇਰ ਭੋਗ ਆ, ਬਾਈ ਕਹਿੰਦੇ ਵੀ ਉੱਥੇ ਮਤਲਬ ਕਰਨਾ ਵੀ ਇਹਨਾਂ ਨੇ ਹੀ ਆ ਸਾਰਾ ਪ੍ਰੋਗਰਾਮ।
ਹੈ ਜੀ, ਮਰਾਲੀ ਇਹਨਾਂ ਦੀ ਰਿਸ਼ਤੇਦਾਰੀ ਆ।
ਅਮਰਾਲੀ ਕੋਈ ਹੈਗਾ ਬੰਦਾ, ਹੁਣ ਮੈਂ ਨਾਂ ਨੂੰ ਤਾਂ ਮੈਨੂੰ ਇੰਨਾ ਪਤਾ ਨਹੀਂ।
ਉੱਥੇ ਮਰਗਤ।
ਕਿਸਾਨ ਯੂਨੀਅਨ 'ਚ ਤਾਂ ਬੰਦਾ ਉਹ, ਉਹਨਾਂ ਦੇ ਮਰਗਤ ਹੋਈ ਆ, ਉੱਥੇ ਜਾਣਾ ਇਹਨਾਂ ਨੇ। ਅੱਜ ਵੀ ਬਾਈ ਉੱਥੇ ਗਿਆ ਹੋਇਆ, ਹਲਵਾਈ ਹਲਵੂਈ ਦਾ ਸਮਾਨ ਜੋ ਕਰਨਾ ਉਹ ਲਿਖਾਉਣ। ਬਾਕੀ ਫਰੇਮ ਆਪਣੀ ਤਿਆਰ ਆ, ਟਾਕੀਆਂ ਟੂਕੀਆਂ ਤਿਆਰ ਆ, ਆਹ ਪੈਰ ਲੱਗ ਰਹੇ ਆ ਬਣ ਕੇ, ਇਹਦੇ ਪਰ ਗਾਹਾਂ ਅੱਡਾ ਬਣਨਾ ਸਾਰਾ। ਆਹ ਪਲੇਟ ਲੱਗ ਗਈ ਨਾ ਜਿਹੜੀ, ਆਹ ਪਲੇਟ ਤੇ ਗਾਹਾਂ ਇੱਥੇ ਉਹ ਲੱਗਣਾ ਉਹਦੇ ਵਾਲਾ ਸ਼ੋਕਰ ਲੱਗਦਾ ਹੁੰਦਾ ਜਿਹੜਾ। ਇਹ ਪਲੇਟਾਂ ਲਾ ਕੇ, ਸ਼ੋਕਰ ਲਾ ਕੇ ਬਾ ਫਿਰ ਪਿੱਛੇ ਤੇ ਤਾਂ ਬੰਦ ਹੋ ਗਿਆ ਇਹ। ਆ ਇੰਨੀ ਕੁ ਪਲੇਟ ਜਦੇ ਇਹਦੇ ਹਿਸਾਬ ਨਾਲ ਕਰਨਾ ਇਹਨਾਂ ਨੇ ਬੰਦ ਇਹ।
ਠੀਕ ਆ, ਜੇ ਉਰੇ ਸ਼ੋਕਰ ਲੱਗਣਾ ਜਿਵੇਂ ਆਪਣੇ ਲੱਗਿਆ।
ਆਪਣੇ ਸ਼ੋਕਰ ਲੱਗਿਆ ਇੱਥੇ ਤੇ ਐ ਚੱਕ ਕੇ ਉਰੇ ਮਾਊਂਟੇਨ ਲੱਗਣਾ ਉਹਦਾ, ਚਾਰ ਉਹਦੇ ਪਰ ਖੜਨਾ ਇਹਦੇ। ਜਾਣੀ ਕਿ ਹੋ ਜਾਊਗਾ ਥੋੜੇ ਦਿਨਾਂ 'ਚ।
4-5 ਦਿਨ ਦਾ
ਵਾਲਾ ਕੰਮ ਠੀਕ ਹੈ ਸਿਮਰਨ, ਆਪਾਂ ਨੇ ਵੀ ਮਗਰਾੜ ਲਾਉਣੇ ਆ ਯਾਰ।
ਬਹੁਤ ਵਧੀਆ ਚੀਜ਼ ਹੈ। ਇਹ ਘੁੰਮਣ ਵਾਲੇ ਆ ਨਾ?
ਹਾਂ, ਇਹ ਉਹ ਆ, ਟੁੱਟਣ ਟੁੱਟਣ ਦਾ ਕੋਈ ਚੱਕਰ ਨਹੀਂ। ਜੇ ਫਸਦਾ ਫੁਸਦਾ ਵੀ ਥੱਲੇ ਤੇ ਗਾਰਾ ਫਸਦਾ ਤਾਂ ਮਗਰਾੜ ਇੱਧਰ ਨੂੰ ਹੋ ਜਾਂਦਾ ਇਹ। ਪਤਾ ਕਰਨੇ ਆਪਾਂ ਨੇ ਵੀ ਕਿੰਨੇ ਕੁ ਦੇ ਆ ਇਹ।
ਗੋਬਿੰਦਰ ਆਇਆ ਵਾਲੇ ਨੂੰ ਕਰ ਦਿੰਦੇ ਆ ਫੋਨ।
ਹੈਂ?
ਗੋਬਿੰਦਰ ਆਇਆ ਵਾਲੇ ਨੂੰ।
ਉਹ ਹਾਂ, ਉਹ ਵੀ ਮੁੰਡੇ ਲਾਉਣੇ ਆ, ਉਹਨਾਂ ਨੂੰ ਪੁੱਛਣਾ ਹੈ।
ਤੈਂ ਮੈਨੂੰ ਵੀਡੀਓ ਭੇਜੀ ਦੀ ਉਹੀ ਆ?
ਹਾਂ, ਉਹੀ ਆ।
ਉਹੀ ਮੇਰੇ ਕੋਲ ਨੰਬਰ ਵੀ।
ਕਿੱਥੇ ਆ? ਮੋਗੇ ਆ ਉਹ, ਕਿੱਥੇ ਆ?
ਕਿੱਥੇ ਆ ਬੋਲੋ?
ਉਹ ਮੇਰੇ ਹਿਸਾਬ ਨਾਲ ਇੱਥੇ ਆ ਤੇਰੇ ਗੋਬਿੰਦਗੜ੍ਹ।
ਉਹ ਪੁੱਛੇਂਗੇ ਯਾਰ ਉਹਨਾਂ ਨੂੰ, ਆਪਾਂ ਸਾਰਾ ਕੁਝ ਲੈ ਗਏ। ਆਪਣੇ ਤਾਂ ਏਜੰਸੀ ਵਾਲੇ ਵੇਟ ਵੀ ਟਰੈਕਟਰਾਂ ਦੇ ਲੇਟ ਹੋ ਰਹੇ ਆ ਆਪਣੇ, ਕਿਆ ਪਤਾ ਬਾਹਰ ਦੀ ਲੈਣੇ ਪੈਣੇ ਆਪਾਂ ਨੂੰ ਵੇਟ।
ਨੰਬਰ ਹੈਗਾ, ਪੁੱਛ ਲੈਂਗੇ।
ਉਹ ਕਹਿੰਦੇ ਵੀ ਆਰਡਰ ਕੰਪਲੀਟ ਨਹੀਂ ਹੋ ਰਿਹਾ।
ਕੰਪਨੀ ਦੀ ਚੀਜ਼ ਆਉਣੇ ਨੂੰ ਟਾਈਮ ਤਾਂ ਲੱਗਦਾ।
ਹਾਂ, ਆਰਡਰ ਨਹੀਂ ਨਾ ਕੰਪਲੀਟ ਹੋ ਰਿਹਾ, ਉਹ ਆਪਣੇ ਟਰੈਕਟਰਾਂ ਨੂੰ ਵੀ ਤਾਂ ਪਾ ਕੇ ਦਿੰਦੇ ਆ ਉਹ। ਉਹ ਚੱਕਰ 'ਚ ਥੋੜਾ ਜਿਹਾ ਕੰਮ ਲੇਟ ਹੋ ਰਿਹਾ।
ਕੰਪਨੀ ਨੇ ਊਂ ਵੀ ਦੇਖਣਾ ਹੁੰਦਾ ਵੀ ਆਰਡਰ ਇਕੱਠਾ ਕਰਕੇ ਕੱਢਦੀ।
ਬਾਕੀ ਦੇਖੋ ਹੁਣ।
ਇਹਨੂੰ ਅੱਠ ਪਲੇਟਾਂ ਪਾਈਆਂ ਹੋਈਆਂ। ਬਿੰਦਰ, ਕਿੰਨਾ ਵਜਨ ਬਣ ਗਿਆ?
ਇਹ ਕਿੰਨੇ ਕਿਲੋ ਦੀ ਪਲੇਟ?
27 ਦੀ ਆ।
27 ਕਿਲੋ ਦੀ ਹੈ।
2 ਕੁਆਂਟਲ ਕੁਛ ਕਿਲੋ ਬਣਦਾ।
275 ਦੇ ਗੇੜ 'ਚ ਬਣੂਗਾ।
ਸਾਰੇ ਹੀ ਚੁੱਲ੍ਹਾ ਚੱਲਾ ਨਾ।
ਇਹ ਤਾਂ ਕੰਪਨੀ ਨੇ ਦਿੱਤਾ ਹੋਇਆ।
ਹਾਂ।
ਬਾਕੀ ਬਾਈ ਕੰਮ ਸਾਰਾ ਇਹਨਾਂ ਦਾ ਹੈਂਡਮੇਡ ਆ, ਗਲਾਈਆਂ ਗਲੂਈਆਂ ਜਿੰਨੇ ਦਿੰਦੇ ਆ ਦੇਖੋ।
ਲੋਹਾ ਬਹੁਤ ਨਿੱਗਰ ਆ ਕਿ ਨਹੀਂ?
ਬਹੁਤ ਨਿੱਗਰ ਆ ਲੋਹਾ।
ਸ਼ੀਸ਼ਿਆਂ ਕਰਕੇ ਕੰਮ ਰੁਕ ਗਿਆ ਹੁਣ, ਨਹੀਂ ਤਾਂ ਸ਼ੀਸ਼ੇ ਆਉਂਦੇ ਤਾਂ ਜੜ ਕੇ ਮਾਰਨਾ ਇਹਨਾਂ ਨੇ ਟਰੈਕਟਰ।
ਆਹ ਦੇਖ ਲੈ ਤੂੰ, ਕਿੰਨੀ ਸਫਾਈ ਨਾਲ ਕੰਮ ਹੋਇਆ ਵਾ। ਕਿ ਨਹੀਂ? ਲੋਹਾ ਸਾਰਾ, ਲੋਹੇ ਦੀ ਚੀਜ਼ ਲੋਹੇ ਦੀ
ਤਿੰਨ ਕੈਬਨ ਮਤਲਬ ਇਕੱਠੇ ਤਿਆਰ ਹੋ ਰਹੇ।
ਆਹੋ, ਲਾਉਣ ਪੈ ਚੱਕਰ ਹੋਰ ਆ ਹੁਣ ਯਾਰ, ਇੰਨੇ ਦਿਨ ਵਿਹਲੇ ਥੋੜੀ ਬਹਿਣਾ ਇਹਨਾਂ ਨੇ।
ਸਮਾਨ ਨੂੰ ਬਹੁਤ ਟਾਈਮ ਲੱਗਦਾ ਜਿਹੜਾ ਹੋਣਾ ਹੈ ਕਿ ਨਹੀਂ?
ਹਲੇ AC ਵਾਲਾ ਸਾਰਾ ਸਮਾਨ ਆ ਗਿਆ, ਕੰਪਰੈਸ਼ਰ ਵਾਲਾ AC ਨਹੀਂ, ਉਹ ਬਹੁਤ ਲੇਟ ਕਰ ਦੇਣਾ ਲੁਧਿਆਣੇ ਵਾਲੇ।
ਯਾਨੀ ਲੋਹੇ ਦੀ ਚੀਜ਼ ਲੋਹੇ ਦੀ ਓ ਆ ਕਿ ਨਹੀਂ? ਉਹ ਆ ਗਿਆ ਵਰਕਰ ਮੁੰਡਾ ਜਿਹੜਾ ਕੰਮ ਕਰਦਾ ਉਰੇ। ਵੀਰ ਤਾਂ ਹੈ ਨਹੀਂ ਅੱਜ ਉਰੇ।
ਪਹੁੰਚ ਗਏ, ਵੀਰ ਹੈ ਨਹੀਂ ਉਰੇ ਅੱਜ ਵੀਰ।
ਇਹ ਵੀ ਪ੍ਰਸ਼ਾਦਾ ਛਕ ਕੇ ਆਇਆ ਮੁੰਡਾ।
ਅੱਛਾ, ਆ ਜਾ ਫਿਰ, ਦੇ ਦੇ ਕੋਈ ਜਾਣਕਾਰੀ। ਆ ਜਾ। ਬਾਈ ਕਿੰਨੇ ਕੁ ਦਿਨ ਬਿਜ਼ੀ ਆ ਹੋਰ?
ਵੀਰੇ ਯਾਰ, ਹਜੇ ਫਿਰ ਨੂੰ ਲੱਗ ਜਾਣੇ 4-5 ਦਿਨ।
4-5, ਯਾਨੀ ਕਿ ਆਪਣਾ ਟਰੈਕਟਰ 7-8 ਤਰੀਕ ਤੱਕ ਹੋ ਜੂ ਤਿਆਰ।
ਹਾਂ, 7-8 ਤਰੀਕ ਤੱਕ ਤਾਂ ਹੋ।
ਸ਼ੀਸ਼ੇ ਆਉਣੇ ਆ ਹਲੇ, ਹਨਾ? ਠੀਕ ਆ, ਠੀਕ ਆ।
ਚੱਲ ਖਿੱਚ ਦੋ ਕੰਮ ਹੁਣ ਕਿ ਨਹੀਂ?
ਨਾ, ਖਿੱਚਿਆ ਵੀਰੇ ਹੁਣ ਤਾਂ।
ਤਿੰਨ ਕੈਬਨ ਬਣ ਰਹੇ ਆ ਇਕੱਠੇ ਹੀ, ਹਨਾ?
ਤਿੰਨ ਕੈਬਨ।
ਹੁਣ ਵਿਹਲਿਆਂ ਨੇ ਕਰਨਾ ਵੀ ਕਿਆ ਇਹਨਾਂ ਨੇ, ਜਿੰਨਾ ਚਿਰ ਸ਼ੀਸ਼ੇ ਨਹੀਂ ਆਉਂਦੇ, ਹੁਣ ਬਸ ਦੁਕਾਨ ਕੁਛ ਤਾਂ ਕਰਨਗੇ ਹੀ। ਸ਼ੀਸ਼ੇ ਆਉਂਦੇ ਯਾਰ, ਫਿਟਿੰਗ ਆਉਣੀ ਆ। ਆਹ ਵੀ ਹੋਰ ਕਿਸੇ ਟਰੈਕਟਰ ਦੀ ਬਣਾ ਕੇ ਰੱਖੀ ਇਹਨਾਂ ਨੇ।
ਇਹ ਕਿਹੜੇ ਦੀ?
ਇਹਦੀ ਹੋਲੈਂਡ ਦੀ।
ਅੱਛਾ।
ਇਹ ਹਾਲੈਂਡ ਦੀ ਹੈ ਭਾਈ।
ਉਹ ਤਾਂ ਤਿਆਰ ਹੋਈ ਵੀ ਆ, ਦੇਖੋ।
ਦਿਖਦੀ ਆ ਉਹਦੀ ਲਾਮ ਦਾ ਦੇਖ ਲੈ ਕਿੰਨਾ ਫਰਕ ਆ, 3-4 ਇੰਚ ਬੜੀ ਆ ਉਹ।
ਇਹ cabin ਵੀ ਬੜਾ ਹੈ।
ਹਾਂ, cabin ਫਿਰ ਚੱਕਰ ਹੋਰ ਆ ਯਾਰ, ਹੁਣ ਜਿਵੇਂ ਧੜ ਬੜਾ ਹੁੰਦਾ, ਮੈਂ ਵੀ ਆਪਣੇ ਵਾਲਾ ਉੱਚਾ ਹੀ ਰਖਾਇਆ ਤਾ। ਇਹਦਾ ਜਿਹੜਾ ਮਗਰਾੜ ਆ ਬੈਠਣ ਦਾ ਨਾ, ਉਹ ਉੱਚਾ ਹੈ। ਜਿਹੜੇ ਟਰੈਕਟਰ ਦੇ ਡੂੰਘੇ ਬੈਠਦੇ ਆ, ਉਹਨੂੰ ਚੱਲ ਜਾਂਦੀ ਆ। ਜਿਵੇਂ ਜੌਂਡੀਅਰ ਆ, ਜੌਂਡੀਅਰ ਦੇ ਨਾਰਮਲ ਲਾ ਕੇ ਵੀ ਉੱਪਰ 4-4 ਉਂਗਲ ਜਗ੍ਹਾ ਬਚ ਰਹਿੰਦੀ ਆ।
ਇਹ ਤਾਂ ਹੈ।
ਟਰੈਕਟਰ ਦੇ ਹਿਸਾਬ ਨਾਲ ਹੁਣ ਡਿਜ਼ਾਈਨ ਬਦਲ ਹੋ ਜਾਂਦਾ।
ਜਾਣੀ cabin ਉੱਚਾ ਹੀ ਚਾਹੀਦਾ ਥੋੜ੍ਹਾ ਜਿਹਾ, ਕਿ ਨਹੀਂ?
ਹਾਂ।
ਵਿੱਚ ਬਹਿਣਾ ਉਹ ਵੀ ਸੋਹਣਾ ਲੱਗਦਾ ਟਰੈਕਟਰ।
ਵਧੀਆ ਲੱਗਦਾ ਟਰੈਕਟਰ, ਹਾਂ। ਨਾਲੇ ਖੁੱਲ੍ਹਾ, ਉੱਪਰ ਸਿਰ ਨਹੀਂ ਲੱਗਦਾ। ਨਹੀਂ, ਜਿਹੜਾ ਲਾਗ ਬੰਦਾ ਬੈਠਦਾ, ਉਹਦਾ ਸਿਰ ਲੱਗਣ ਲੱਗ ਜਾਂਦਾ ਜੇ cabin ਉੱਚਾ।
ਅਸੀਂ ਵੀ ਆ ਕੇ ਦੇਖਿਆ, ਮੈਂ ਕਿਹਾ ਸ਼ਾਂਤੀ ਜੀ ਆ ਵੀ ਲੱਗੇ ਨਹੀਂ ਹੋਏ ਕੰਮ ਨੂੰ।
ਤੂੰ ਵੀ ਨਹੀਂ ਦਿਖਿਆ ਸੀਗਾ ਵੀ ਰੋਟੀ ਖਾਣ ਗਏ।
ਚੱਲ ਚੱਲ, ਠੀਕ ਆ।
ਉਹ ਤਾਂ ਲੱਗਿਆ ਹੋਇਆ ਆਪਣਾ ਕੰਮ ਹੈ।
ਆਹੋ, ਇਹਨੇ ਜਾਨੂੰ ਰਗੜ ਰਗੜਈਆ ਕਰ ਲੈਣਾ ਇਹਨਾਂ ਛੱਤਾਂ ਦਾ, ਹੋਰ ਇਹ ਵੀ ਹੁਣ ਕਰੇ ਗਿਆ।
ਹਾਂ।
ਤੇ ਪੇਂਟ ਉਹ ਬਣਾਊਗਾ, ਲਿਆਊਗਾ, ਫੇਰ ਕਿਤੇ ਗਾਹਾਂ ਅੱਗੇ ਪੇਂਟ ਦਾ ਕੰਮ ਚੱਲਣਾ ਇਹਦਾ। ਹੁਣ ਜਿੰਨਾ ਕੁ ਇਹਦੇ ਹੱਥ ਵਾਸ ਹੈ, ਇਹਨੇ ਆਪਣਾ ਕਰੀ ਜਾਣਾ, ਕਿ ਨਹੀਂ? ਚਲੋ।
ਬਾਕੀ ਤਾਂ ਟਰੈਕਟਰ ਦਾ ਕੰਮ ਠੀਕ ਹੈ, ਓਕੇ।
ਲਓ ਜੀ, ਆ ਗਏ ਖੇਤ 'ਚ, ਮੱਕੀ ਵਾਲੇ 'ਚ। ਫਿਰ ਸੁੰਡੀ ਨੇ ਤੌਬਾ ਕਰਾਈ ਪਈ ਹੈ। ਇੱਕ ਦੋ ਦਿਹਾੜੀਆਂ ਛੱਡ ਕੇ ਸਪਰੇਅ ਹੁੰਦੀ ਆ। ਸਿਮਰਨ ਲੱਗਿਆ ਹੋਇਆ ਸਪਰੇਅ ਕਰਨ ਹੱਥ ਵਾਲੇ ਪੰਪ ਨਾਲੇ। ਪਹਿਲਾਂ ਇੰਜਣ ਵਾਲੇ ਪੰਪ ਨਾਲ ਕਰਾਈ ਤੀ, ਉਹ ਸਪੀਡ ਜੀ 'ਚ ਇੱਧਰ ਉੱਧਰ ਵੱਜ ਗਈ, ਘੱਟ ਕੰਮ ਕਰਿਆ। ਪਹਿਲਾਂ ਦਾਣੇ ਚੂਹੇ ਕੱਢ ਕੇ ਖਾ ਗਿਆ, ਉਹ ਆਹ ਲਾਏ ਹੋਏ ਆ, ਹੋ ਗਏ ਕਾਮਯਾਬ। ਹੁਣ ਰਹਿੰਦਾ ਖੂੰਹਦਾ ਸੁੰਡੀ ਗਲ ਪੈ ਗਈ। ਆਹ ਖਾਧਾ ਪਿਆ ਪੱਤਾ, ਸਾਰੀ ਗੋਭ 'ਚ ਬੈਠੀ ਆ ਸੁੰਡੀ। ਸੁੰਡੀ ਦਾ ਸਾਈਜ਼ ਵੀ ਚੰਗਾ। ਹਾਂ ਵੀ ਸਿਮਰਨ।
ਹਾਂਜੀ ਵੀਰ।
ਕਿਵੇਂ ਆ, ਕਿਆ ਕਹਿੰਦੀ ਆ ਮੱਕੀ ਫੇਰ?
ਮੱਕੀ ਬਾਈ ਲੱਗਦੀ ਆ, ਪੂਰੀ ਮਿਹਨਤ ਹੈ ਇਹਦਾ।
ਇਹ ਸਾਲਾ ਹੈ ਹੀ ਨਹੀਂ ਯਾਰ ਕਾਮਯਾਬ ਸਿਸਟਮ ਲੇਟ ਮੱਕੀ ਵਾਲਾ।
ਆਪਾਂ ਨੇ ਜਾਣੀ ਪੰਗਾ ਕਰਿਆ, ਬੀਜਦਾ ਤਾਂ ਹੈ ਨਹੀਂ ਕੋਈ ਵੀ।
ਹਾਂ।
ਨਹੀਂ, ਆਪਾਂ ਨੇ ਜਾਣੀ ਜੀਰੀ ਦੀ ਜਗ੍ਹਾ ਟਰਾਇਲ ਕਰਿਆ ਇਹ। ਵੀ ਹੈਗੀ ਆ ਕਿ ਨਹੀਂ?
ਜੀਰੀ ਨਹੀਂ ਲਾਈ ਹੈਗੀ ਆਪਾਂ ਨੇ। ਖਰਚਾ ਜ਼ਿਆਦਾ, ਖਰਚਾ ਜ਼ਿਆਦਾ ਆ ਗਿਆ, ਫੇਲ ਆ।
ਫੇਲ ਆ ਕੰਮ। ਬਹੁਤਾ ਨਜਾਇਜ਼ ਆ।
ਆਹੋ।
30 ਸਪਰੇਅ ਚੱਲ ਪਈ ਤੂੰ ਐਂ ਦੇਖ।
ਦੂਏ ਤੀਏ ਦਿਨ ਸਪਰੇਅ ਆ।
ਹੁਣ ਸਿਰੇ ਵਾਲੀ ਉਹ ਦਵਾਈ ਲੈਂਦੀ ਆ, ਇਹਦੇ ਉੱਪਰ ਕੋਈ ਨਹੀਂ ਬਾਈ, 1100 ਰੁਪਏ ਦੀ ਕਿੱਲੇ ਦੀ ਆ, 1200 ਦੀ।
ਕਿੱਲੇ ਦੀ ਦਵਾਈ ਪੈ ਗਈ।
ਹੁਣ ਕਿਆ ਕਰੂਗਾ ਬੰਦਾ, ਕਿ ਨਹੀਂ?
ਹੋਰ ਕਿਆ।
ਜਾਣੀ ਹੋਰ ਕੁਛ ਨਹੀਂ, ਸੁੰਡੀ ਦਾ ਹੀ ਆ ਜ਼ਿਆਦਾ।
ਸੁੰਡੀ ਜ਼ਿਆਦਾ ਪੈ ਰਹੀ ਆ।
ਹਾਂ, ਮੱਕੀ ਦਾ ਤਾਂ ਕੋਈ ਤੋੜ ਨਹੀਂ ਰਹਿਣਾ ਹੈਗਾ, ਮਾੜਾ ਜਿਹਾ ਮੌਸਮ ਨਿਖਰ ਜਾਵੇ, ਪਸ਼ਵਾ ਚੱਲੇ, ਕਿ ਨਹੀਂ?
ਹਾਂ, ਫਿਰ ਤਾਂ ਲੋਟ ਹੋ ਜਾਣਾ ਕੰਮ। ਹੁਣ ਆਏਂ ਆ ਸੁੰਡੀ ਬਹੁਤ ਆ, ਜਿਹੜਾ ਵਾਹ ਕੇ ਬੀਜਿਆ ਉਹ ਠੀਕ ਆ ਜਾਂ।
ਉਹ ਹੋ ਜੇ ਠੀਕ ਆ, ਉਹਨੂੰ ਬਾਈ ਪੈਣੀ ਵੀ ਘੱਟ ਆ।
ਦੇਖੋ।
ਆਹ ਵੀ ਪ੍ਰੋਜੈਕਟ ਲਿਆਂਦਾ, ਦੂਆ ਤਾਂ ਕੰਮ ਕਰਦਾ ਨਹੀਂ ਹੈਗਾ, ਭਈਆਂ ਵਾਲਾ ਤਾਂ, ਲੇਬਰ ਵਾਲਾ
ਨਹੀਂ, ਨਹੀਂ। ਇੱਕ ਟੀ ਨਾਲ ਨਾ ਦੋ ਨਿਊਜ਼ਲਾਂ ਲੱਗੀਆਂ ਹੋਈਆਂ ਨੇ, ਮੈਂ ਤੈਨੂੰ ਕਿਹਾ ਤਾਂ ਸ਼ਾਇਦ ਮੈਨੂੰ ਲੱਭਣਾ ਪਵੇ ਉਹ।
ਐਂ ਲੰਬਾ ਕਹਿੰਦਾ?
ਹਾਂ, ਹਾਂ, ਹਾਂ।
ਉਹ ਯਾਰ ਫਿਰ ਭਾਰਾ ਵੀ ਹੋ ਜਾਣਾ।
ਭਾਰਾ ਤਾਂ ਹੋ ਜਾਣਾ, ਪਰ ਜਿਵੇਂ ਹੁਣ ਤੂੰ ਦੋ ਸਾਈਡ ਲਈ ਜਾਂਦਾ, ਫਿਰ ਤੇਰੇ ਚਾਰ ਜਾਣੇ ਆ ਉਹਦੇ ਨਾਲ।
ਇਹ ਤਾਂ ਹੈਗਾ। ਹੁਣ 12 ਪੰਪ ਲਾ ਤੇ, 6
12 ਲਾ ਤੇ ਤਾਂ ਤੇਰੇ ਲਗਭਗ ਹਜੇ ਤਾਂ ਤਿੰਨ ਹੋਰ ਲਾ ਦੇਣੇ ਆ।
ਹਾਂ।
ਤੇ ਬਹੁਤ ਦਵਾਈ, ਪਾਣੀ ਬਹੁਤ ਲੱਗ ਲੈਣਾ।
ਬਹੁਤ ਹੁਣ ਇਹਦੇ
ਰਹਿੰਦਾ ਖੂੰਦਾ ਉੱਪਰ ਆਹ ਤਿਆਰ ਹੋ ਗਿਆ, ਕਹਿੰਦਾ ਪਾਣੀ ਤਾਂ ਮੈਂ ਲਾ ਦਿੰਦਾ, ਤੁਸੀਂ ਦਵਾਈ ਚ ਬੱਚੇ ਚ ਘੋਲ ਕੇ ਰੱਖ ਜਾਓ।
ਇਹਦੀ ਹੁਣ ਮਰਜ਼ੀ ਆ ਬਾਈ, ਆਪਾਂ ਇਹਦੇ ਮੂਹਰੇ ਕੁਝ ਨਹੀਂ ਕਰ ਸਕਦੇ ਕਿ ਨਹੀਂ?
ਹਾਂ।
ਬਾਕੀ ਇਹਦੀ ਮਰਜ਼ੀ ਆ, ਆਪਾਂ ਕੋਈ ਚੱਕਰ ਨਹੀਂ ਹੈਗਾ ਕਿ ਨਹੀਂ?
ਮੈਂ ਵੀ ਦੇਖਦਾ ਜਿਹੜੀ ਪਛੇਤੀ ਜੀਰੀ ਆ, ਪਦਾਨ ਪਾ ਦਈਏ ਉਹ ਚ ਯਾਰ।
ਪਦਾਨ ਬਾਈ ਮੈਂ ਤਾਂ ਪਾਤੀ।
ਤੇਰੀ ਜੀਰੀ ਤਾਂ ਰੰਗ ਕਾਲੀ ਹੋਈ ਖੜੀ ਆ।
ਬਹੁਤ ਫਰਕ ਜਿਹੜਾ ਤੋਤਾ ਦਾ ਵਿੰਦਰ।
ਹਾਂ।
ਉੱਪਰ ਪੱਤੇ ਜੇ ਖਰਾਬ ਹੋ ਗਏ, ਸਾਰਾ ਠੀਕ
ਫਿਰ ਤੇਰੀ ਉਹ ਮੈਂ ਉਸੇ ਹਿਸਾਬ ਗੱਲ ਚੱਲਣਾ ਨਾ, ਤੇਰੀ ਜੀਰੀ ਮੇਰੇ ਨਾਲੋਂ 15 ਦਿਨ ਅਗੇਤੀ ਆ।
ਹਾਂ, 7-8 ਦਿਨ ਦਾ ਫਰਕ ਆ।
10 ਕੁ ਦਿਨ ਦਾ ਤਾਂ ਹੈਗਾ।
ਹਾਂ।
ਤੇ ਮੈਂ ਹੁਣ ਉਹ ਹਿਸਾਬ ਗੱਲ
ਜੀਰੀ ਵੀ ਜਾਣੀ ਹੁਣ ਪਹਿਲਾਂ ਐਂ ਲੱਗਦਾ ਤਾ ਅਸੀਂ ਵੀ ਤਾਂ ਬੀਜੀ ਦੀ ਮੱਕੀ ਵੀ ਜੀਰੀ ਦਾ ਕੰਮ ਖਰਾਬ ਆ। ਹੁਣ ਮੱਕੀ ਨੂੰ ਦੇਖ ਕੇ ਐਂ ਲੱਗਦਾ ਵੀ ਜੀਰੀ ਪਾਸ ਆ ਉਹ।
ਹਾਂ।
ਜਿਹੜੇ ਹਿਸਾਬ ਨਾਲ ਜੀਰੀ ਖੜੀ ਆ ਨਾ।
ਮੈਂ ਉਹ ਕਲੋਲ ਬਾਰੇ ਦੱਸ ਕੇ ਹਟਿਆ, ਜਿਹੜੇ ਉੱਥੇ ਬੰਦੇ ਜੀਰੀ ਲਾਉਂਦੇ ਤੇ ਰਾਜ।
ਹਾਂ, ਦੇਖ ਲੈ।
ਰਾਜਵੀਰ ਮੰਨਦਾ ਨਹੀਂ ਹੈਗਾ।
ਕਿਹੜਾ ਏਰੀਆ ਦਾ? ਫੋਟੋ ਖਿੱਚਣੀ ਸੀ।
ਉਹ ਗਿੱਲ ਪਿੰਡ ਆ ਉਹ।
ਗਿੱਲ ਪਿੰਡ।
ਆਪਾਂ ਜਦੋਂ ਜਾਂਦੇ ਆ ਢੁੱਡੀਕੇ ਤੇ ਮੁੜਦੇ ਆ ਉਹਨੂੰ ਕੋਟਕਪੂਰੇ ਰੋਡ ਆ ਬਾਘੇ ਪੁਰਾਣੇ ਨੂੰ, ਉਹਦੇ ਪਰ ਗਿੱਲ ਪਿੰਡ ਆਉਂਦਾ।
ਮੋਗੇ ਨੂੰ। ਹਾਂ। ਉਹ ਇੱਕ ਖੇਤ ਹਜੇ ਕੱਦੂ ਕਰਨ ਨੂੰ ਰਹਿੰਦਾ ਤਾ ਬਾਈਆਂ ਦਾ।
ਬਾਈ ਪਤਾ ਨਹੀਂ ਕਿਆ ਸਿਸਟਮ ਆ, ਉਹ ਬੰਦੇ ਨੇ ਉਧਰ ਸਾਡੇ ਨੇ ਮੋਟਰ ਚਲਾਈ ਹੋਈ ਓਏ।
ਜਾ ਕੇ ਦੇਖ ਕੇ ਬੰਦ ਕਰ ਦੇ। ਹਾਂ।
ਮੈਨੂੰ ਬੰਦ ਕਰਨੀ ਪੈਣੀ ਆ, ਕਿਆਰੇ ਤਾਂ ਭਰੇ।
ਘੋਰਦਾ ਵੀ ਆ ਬਾਈ ਬੱਦਲ।
ਹਾਂ, ਕਿਆਰੇ ਤਾਂ ਭਰੇ ਖੜੇ ਆ।
ਬਸ ਹੁਣ ਆ ਇੱਕ ਅੱਧਾ ਪੰਪ ਲਾ ਕੇ ਚਲੇ ਜਾਣਾ, ਸਵੇਰੀਆਂ ਲਾਉਂਗਾ।
ਦੇਖ ਲਾ ਹੁਣ ਮੌਸਮ ਦਾ ਯਾਰ, ਜ਼ਿਆਦਾ ਬੂਟੇ ਖਰਾਬ ਕਰਤੇ।
ਜਾਣੀ ਹੁਣ ਤਾਂ ਠੀਕ ਆ, ਜਿਹੜਾ ਨਿਕਲ ਰਿਹਾ ਉਹ ਠੀਕ ਆ ਵਿੱਚ ਆ ਦੇ। ਹਾਂ, ਹੁਣ ਠੀਕ ਆ ਵਿੱਚ ਦੇ ਐਨ।
ਆ ਵੀ ਖਾ ਜਿਹੜਾ ਉਹ ਤਾਂ ਠੀਕ ਹੈ, ਜਿਹੜੀ ਗੋਭ ਚੋਂ ਨਿਕਲ ਰਿਹਾ, ਆਹ ਦੇਖ।
ਚੌਥੇ ਸਪਰੇਅ ਕਰੀ ਦੀ ਨਾ।
ਆਹ ਦੇਖ ਕਿਆ ਬਣਾਇਆ ਪਿਆ ਇਹਦਾ ਬੂਟੇ ਦਾ।
ਜਾਣੀ ਹੁਣ ਜਿਹੜੀ ਆਹ ਸਪਰੇਅ ਹੋ ਜਾਣੀ, ਇਹਨੇ ਕੰਮ ਜਮਾ ਓਕੇ ਕਰ ਦੇਣਾ।
ਇਹ ਸਾਡੇ ਨਾਲ ਨਾ ਬਹੁਤ ਸਾਲ ਪਹਿਲਾਂ ਇਹ ਕਲੋਲ ਹੋ ਲਈ। ਅਸੀਂ ਮੱਕੀ ਬੀਜਤੀ, ਤੂੰ ਐਂ ਹਿਸਾਬ ਲਾ ਲਾ ਵੀ ਜਿੰਨੀ ਕੁ ਉੱਕੜੀ ਤੀ, ਸਾਰੀ ਸੁੰਡੀ ਖਾ ਗਈ। ਐਂਡ ਤੱਕ ਸਪਰੇਹਾਂ ਮੰਗੀ ਜਾਂਦੀ ਹੈ ਇਹ ਤਾਂ।
ਕੋਈ ਚੱਕਰ ਨਹੀਂ, ਤਜਰਬਾ ਸੀ ਕਿ ਨਹੀਂ?
ਤਜਰਬਾ ਇਹਦਾ ਮੈਂ ਹੁਣ ਐਂ ਕਹਿਣਾ ਤੈਨੂੰ ਵੀ ਬਹੁਤਾ ਆਪਾਂ ਨੇ ਦਾਣੇ ਤੱਕ ਨਹੀਂ ਜਾਣਾ ਹੈਗਾ।
ਨਾ ਨਾ, ਇਹ ਤਾਂ ਸਿੱਟ ਦੇਣੀ।
ਬਾ ਇੱਕ ਵਾਰ ਵੱਢਣ ਚ ਬਸ, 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 ਹਲਕੀ ਜੀ ਗੱਠ ਪਾੜ ਗਈ, ਹਰੇ ਚਾਰੇ ਚ ਨਿਬੇੜ ਦੇਣੀ ਆ ਆਪਾਂ ਨੇ।
ਮਾੜਾ ਜਿਹਾ ਗੱਠ ਗੁੱਠ ਜੀ ਪਾਟਣ ਦੇ। ਨਾਲੇ ਵਜਨ ਦੇਖੀਂ।
ਹਾਂ, ਕੰਮ ਹੈ ਜ਼ਿਆਦਾ ਖਰਾਬ ਹੋ ਗਿਆ ਨਾ। ਕਿਆ ਕਰ ਲੂੰਗੇ ਹੁਣ, ਕਹਿ ਦਿੰਦੇ ਆ ਜੀਰੀ ਛੱਡ ਦੋ, ਤੁਹਾਡੇ ਕੋਲ ਮੱਕੀ ਹੈਗੀ ਆ ਲਾਉਣ ਨੂੰ।
ਮੱਕੀ ਹੈਗੀ ਆ, ਮੱਕੀ ਦੇਖ ਲਓ ਬਾਈ।
ਆ ਜੀਰੀ ਲਾਈ ਨਹੀਂ ਅਸੀਂ, ਆ ਖੇਤਾਂ 'ਚ 1.5 ਕਿੱਲਾ ਇਹ, ਇਹਦੇ 'ਚ ਜੀਰੀ ਨਹੀਂ ਲਾਈ, ਇਹਦੇ 'ਚ ਸਾਡੇ ਮੱਕੀ ਨੇ ਹੱਥ ਖੜੇ ਕਰਾਏ ਪਏ ਆ।
30 ਸਪਰੇਅ ਚੱਲ ਰਹੀ ਆ।
30 ਸਪਰੇਅ ਆ, ਜਿਹੜੇ ਆਹ ਪਹਿਲਾਂ ਦਾ ਤੋਈਏ ਲੱਗ ਲਏ ਦੋ ਤਿੰਨ ਵਾਰ।
ਤਿੰਨ ਵਾਰ ਉਹ ਲੱਗ
ਉਹ ਅੱਡ ਐ, ਉਹਤੇ ਬਾਅਦ ਆਹ ਕਿੱਲਾ ਤਾਂ ਬਾਈ ਹੱਥ ਖੜੇ ਕਰਕੇ ਵਾਹ ਕੇ ਦੁਬਾਰਾ ਬੀਜਿਆ।
ਜਾਣੀ ਹੁਣ ਉਹ ਵਧੀਆ ਲੱਗਦੀ ਆ ਮੱਕੀ ਦੇ।
ਹੁਣ ਤਾਂ ਦੇਖਣ ਨੂੰ ਤਾਂ ਹੁਣ ਤਾਂ ਬਹੁਤ ਵਧੀਆ ਲੱਗਦੀ ਆ। ਆਹ ਹੁਣ ਸਾਰੇ ਦੁਬਾਰਾ ਟੋਈਏ ਲੱਗੇ ਹੋਏ ਆ।
ਬੱਦਲ ਗਰਜਦਾ ਬਾਈ ਪੂਰਾ, ਬਣਨਾ ਪਤਾ ਨਹੀਂ ਕਿਆ ਏ। ਰਹਿਣ ਦੇ, ਕਾਹਨੂੰ ਦਵਾਈ ਖਰਾਬ ਕਰਨੀ ਆ। ਇੱਥੇ ਤੱਕ ਆ ਗਏ ਆਪਾਂ, ਖੰਭੇ ਦੇ 10 ਕੁ ਫੁੱਟ ਤੱਕ ਨਿਸ਼ਾਨੀ ਲਾ ਲੈ।
ਹਾਂ, ਬਸ ਇਹੀ ਚੱਲਦਾ, ਚਾਰ ਸਿਆੜ ਲੱਗ ਜਾਂਦੇ ਇੱਕ ਨਾਲ।
ਹਾਂ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ।